ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਦੇ ਨਾਲ ਲੱਗਦਾ ਪਿੰਡ ਜਿਹੜਾ ਇਹ ਬਹਾਦਰਗੜ੍ਹ ਤੇ ਲਾਲਗੜ੍ਹ ਜਿਹੜੀ ਸੜਕ ਹੈ, ਪਿਛਲੇ ਕਾਫੀ ਸਾਲਾਂ ਤੋਂ ਜਿਹੜੀ ਇਹ ਸੜਕ ਹੈ ਟੁੱਟੀ ਹੋਈ ਸੀ, ਤਾਂ ਉਰੋਂ ਜਿਹੜੇ ਲੋਕ ਲੰਘਦੇ ਸਨ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਸਨ। ਤਾਂ ਇਸ ਪਿੰਡ ਦੇ ਜਿਹੜੇ ਸਰਪੰਚ ਨੇ ਉਹ ਵੀ ਇਸ ਮੁੱਦੇ ਨੂੰ ਲੈ ਕੇ ਅੱਜ ਹਾਜ਼ਰ ਹੋਏ ਨੇ, ਕਿਉਂਕਿ ਕਾਫੀ ਵਾਰ ਜਿਹੜੀ ਇਸ ਸੜਕ ਨੂੰ ਲੈ ਕੇ ਚਰਚਾ ਹੁੰਦੀਆਂ ਸੀ ਪਰ ਇਹ ਸੜਕ ਜਿਹੜੀ ਹੈ ਨਹੀਂ ਬਣਦੀ ਸੀ। ਤਾਂ ਗੱਲਬਾਤ ਕਰਦੇ ਹਾਂ, ਕਿਉਂਕਿ ਇਹਨਾਂ ਵੱਲੋਂ ਹੁਣ ਲਗਾਤਾਰ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹਲਕੇ ਦੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਕੋਲੋਂ ਵੀ ਮੰਗ ਕੀਤੀ ਜਾਂਦੀ ਸੀ, ਤਾਂ ਅੱਜ ਇਹ ਸੜਕ ਜਿਹੜੀ ਹੈ ਬਣ ਚੁੱਕੀ ਹੈ। ਗੱਲਬਾਤ ਕਰਦੇ ਹਾਂ। ਹਾਂਜੀ ਸੁਰਜਨ ਜੀ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਚੇਤਨ ਸਿੰਘ ਜੋੜਾ ਮਾਜਰਾ ਸਾਡੇ ਐਮ ਐਲ ਏ ਸਮਾਣਾ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸਾਡੇ ਕਈ ਸਾਲਾਂ ਤੋਂ ਸੜਕ ਟੁੱਟੀ ਹੋਈ ਸੀ, ਇਹਦੇ ਦੀ ਸਾਰ ਲਈ ਹੈ ਤੇ ਇੱਕ ਸਾਡੇ ਪੰਚਾਇਤ ਘਰ ਦੇ ਵਿੱਚ ਟਾਈਲਾਂ ਲਵਾਈਆਂ ਗਈਆਂ। ਅਸੀਂ ਚੇਤਨ ਸਿੰਘ ਜੋੜਾ ਮਾਜਰਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਹਾਂਜੀ ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਮੋਤਬਰ ਬੰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਜੀ ਨਿਸ਼ਾਨ ਸਿੰਘ ਚੱਠਾ, ਲਾਲਗੜ੍ਹ, ਪਿੰਡ ਬਹਾਦਰਗੜ੍ਹ ਤੋਂ। ਆਪਣੀ ਇਹ ਸੜਕ ਦਸ ਬਾਰਾਂ ਸਾਲ ਤੋਂ ਬਹੁਤ ਖਰਾਬ ਸੀ ਜੀ, ਬਹੁਤ ਚਿਰਾਂ ਤੋਂ ਸਾਡੀ ਮੰਗ ਸੀ।
ਹੂੰ
ਸਾਡੀ ਇਹ ਅਸੀਂ ਧੰਨਵਾਦੀ ਹਾਂ ਆਪਣਾ ਚੇਤਨ ਸਿੰਘ ਹਲਕਾ ਸਾਡਾ ਜੋੜਾ ਮਾਜਰਾ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਹਨਾਂ ਸਾਡੀ ਸਾਰੇ ਪਿੰਡਾਂ ਤੋਂ ਪਹਿਲਾਂ ਇਹ ਫਰਿਆਦ ਸੁਣੀ ਹੈ। ਸਭ ਤੋਂ ਪਹਿਲਾਂ ਸਾਡੀ ਇਹ ਸੜਕ ਬਹੁਤ ਵਧੀਆ ਬਣੀ ਹੈ ਜੀ ਤੇ ਧੰਨਵਾਦ ਕਰਦੇ ਹਾਂ ਜੀ, ਬਹੁਤ ਬਹੁਤ ਵਧੀਆ।
ਹੂੰ ਕਿੰਨੇ ਕੁ ਟਾਈਮ ਤੋਂ ਲੋਕ ਪਰੇਸ਼ਾਨ ਸੀ ਜੀ?
ਇਹ ਅੱਠ ਹੋ ਗਏ ਜੀ ਦਸ ਬਾਰਾਂ ਸਾਲ ਜੀ।
ਦਸ ਬਾਰਾਂ ਸਾਲ ਤੋਂ।
ਹਾਂਜੀ।
ਕੋਈ ਹੋਰ ਵੀ ਕੰਮ ਹੋਣਾ ਨੇ ਤੁਹਾਡੇ ਪਿੰਡ ਦੇ?
ਆਪਣੇ ਜੀ ਇੱਕ ਧਰਮਸ਼ਾਲਾ ਦਾ ਕੰਮ ਚੱਲ ਰਿਹਾ ਜੀ, ਇਹਦੀ ਆਪਾਂ ਨੂੰ ਗ੍ਰਾਂਟ ਪਈ ਹੋਈ ਹੈ, ਤਾਂ ਚਾਰ ਚੁਫੇਰੇ ਵੈਲਡਿੰਗ ਵੀ ਕੀਤੀ ਹੈ, ਲੋਕ ਟਾਇਲ ਲੱਗ ਰਹੀ ਹੈ ਜੀ।
ਹੂੰ ਹਾਂਜੀ।
ਬਾਕੀ ਜਿਵੇਂ ਲਾਈਟਾਂ ਲੂਟਾਂ ਇਹਨਾਂ ਦੇ ਸੋਲਰ ਕਈਆਂ ਹੋਈਆਂ ਸਾਨੂੰ ਜੀ, ਆਪਾਂ ਮੰਗ ਪੱਤਰ ਦਿੱਤਾ ਇਹਨਾਂ ਨੂੰ ਜੀ, ਉਹਨਾਂ ਨੇ ਕਿਹਾ ਹਾਂਜੀ ਤੇ ਉਹ ਵੀ ਜਲਦੀ ਤੋਂ ਜਲਦੀ ਆਪਣੀਆਂ ਲੱਗਣਗੀਆਂ ਜੀ।
ਅੱਛਾ, ਦਿੱਤਾ ਹੋਇਆ। ਸੰਤੁਸ਼ਟ ਹੋ ਸਰਕਾਰ ਤੋਂ?
ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਹੋ ਰਿਹਾ ਜੀ।
ਠੀਕ ਹੈ। ਹਾਂਜੀ ਅਮਿਤ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਪੰਜਾਬ ਸਰਕਾਰ ਅਤੇ ਚੇਤਨ ਸਿੰਘ ਜੋੜਾ ਮਾਜਰਾ ਜੀ ਦਾ ਬਹੁਤ ਧੰਨਵਾਦ ਕਰਦਾ। ਮੈਂ ਆਹ ਆਪਣਾ ਦੋਸਤ ਸੀ ਸੁਰਜਨ, ਇਹਦੇ ਪਿੰਡ ਆਇਆ। ਇਹ ਸੜਕ ਨੂੰ ਇਹ ਸੜਕ ਕਾਫੀ ਸਾਲਾਂ ਤੋਂ ਖਰਾਬ ਸੀਗੀ। ਇਹ ਜਿਹੜੀ ਸੜਕ ਹੈ ਦੋ ਕਿਲੋਮੀਟਰ ਆਪਣੇ ਫਤਿਹਪੁਰ ਤੋਂ ਲੈ ਕੇ ਪਿੰਡ ਲਾਲਗੜ੍ਹ ਬਹਾਦਰਗੜ੍ਹ ਤੱਕ ਪੂਰੀ ਵਧੀਆ ਬਣ ਗਈ ਹੈ। ਤੁਸੀਂ ਆਪ ਦੇਖ ਲ ਦੇਖ ਰਹੇ ਹੋ ਵੀ ਇਹ ਸੜਕ ਪੂਰੀ ਤਰ੍ਹਾਂ ਵਧੀਆ ਬਣ ਗਈ ਹੈ। ਅਸੀਂ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦਾ ਧੰਨਵਾਦ ਕਰਦੇ ਹਾਂ ਅਤੇ ਉਮੀਦ ਕਰਦੇ ਹਾਂ ਜਿੰਨੇ ਹੋਰ ਵੀ ਪਿੰਡ ਦੇ ਵਿੱਚ ਕੰਮ ਹੋਣ ਵਾਲੇ ਨੇ, ਉਹ ਜਲਦੀ ਤੋਂ ਜਲਦੀ ਹਲਕਾ ਵਿਧਾਇਕ ਕਰਵਾ ਕੇ ਦੇਣ, ਜਿਸ ਨਾਲ ਉਹਨਾਂ ਦੀ ਆਪਾਂ ਦੋ ਹਜ਼ਾਰ ਸਤਾਈ ਵਿੱਚ ਵੀ ਦੁਬਾਰਾ ਸਰਕਾਰ ਆਮ ਆਦਮੀ ਪਾਰਟੀ ਦੀ ਬਣਾਈਏ।
ਤਾਂ ਤੁਸੀਂ ਦੇਖ ਹੀ ਸਕਦੇ ਹੋ ਕਿ ਜਿਹੜੇ ਪਿੰਡ ਦੇ ਲੋਕ ਨੇ ਲਗਾਤਾਰ ਜਿਹੜੀ ਸਰਕਾਰ ਦੀ ਸ਼ਲਾਘਾ ਕਰ ਰਹੇ ਨੇ, ਕਿਉਂਕਿ ਇੱਥੇ ਜਿਹੜੇ ਲੋਕ ਲੰਘਦੇ ਸਨ ਤਾਂ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਜਿਹੜੇ ਪਰੇਸ਼ਾਨ ਹੁੰਦੇ ਸਨ, ਕਿਉਂਕਿ ਜਦੋਂ ਮੀਂਹ ਪੈ ਜਾਂਦਾ ਉਦੋਂ ਇਹ ਸੜਕ ਦੇ ਉੱਤੇ ਜਿਹੜੇ ਖੱਡੇ ਨੇ ਨਹੀਂ ਦਿਖਦੇ, ਕੋਈ ਨਾ ਕੋਈ ਹਾਦਸਾ ਹੋਣ ਦਾ ਵੀ ਜਿਹੜਾ ਕਾਰਨ ਬਣਿਆ ਰਹਿੰਦਾ ਹੈ। ਤਾਂ ਦੂਜੇ ਪਾਸੇ ਜਿਹੜੇ ਪਿੱਛੇ ਖੜੇ ਲੋਕ ਨੇ, ਕਿਉਂਕਿ ਕੁਝ ਦੂਰੀ ਤੇ ਬਾਹਰ ਮੇਨ ਹਾਈਵੇ ਜਿਹੜਾ ਫਤਿਹਪੁਰ ਦੇ ਕੋਲ ਵੀ ਖੱਡੇ ਬਣੇ ਹੋਏ ਨੇ, ਤਾਂ ਇਸ ਠੇਕੇਦਾਰ ਨੂੰ ਕਹਿ ਕੇ ਉੱਥੇ ਵੀ ਜਿਹੜੀ ਲੁੱਕ ਪਵਾਈ ਜਾਣੀ ਹੈ, ਕਿਉਂਕਿ ਉੱਥੇ ਵੀ ਬਹੁਤ ਹਾਦਸੇ ਹੁੰਦੇ ਨੇ ਜਿਸ ਤੋਂ ਲੋਕਾਂ ਦੀ ਜਿਹੜੀ ਜਾਨ ਹੈ ਬਚ ਸਕਦੀ ਹੈ। ਤਾਂ ਇਹਨਾਂ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਹੋਰ ਵੀ ਪਿੰਡ ਦੇ ਵਿੱਚ ਜਿਹੜੇ ਕੋਈ ਕੰਮ ਹੋਣ ਵਾਲੇ ਨੇ ਉਹ ਜਿਹੜੇ ਜਲਦ ਪੂਰੇ ਹੋ ਜਾਣੇ ਨੇ। ਤਾਂ ਇਹਨਾਂ ਵੱਲੋਂ ਲਗਾਤਾਰ ਜਿਹੜਾ ਮਾਨ ਸਰਕਾਰ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਜਿਸ ਤਰੀਕੇ ਨਾਲ ਕੰਮ ਕਰ ਰਹੇ ਨੇ ਤਾਂ ਦੋ ਹਜ਼ਾਰ ਸਤਾਈ ਦੇ ਵਿੱਚ ਵੀ ਉਹਨਾਂ ਦਾ ਜਿਹੜਾ ਹੱਕ ਇਹਨਾਂ ਵੱਲੋਂ ਕਿਹਾ ਜਾ ਰਿਹਾ ਬਣਦਾ ਹੈ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, ਪਬਲਿਕ।